Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪੰਜਵਾ। ਇੱਕ ਕੋਈ ਰਜੋਗੁਣੀ ਬਿਰਤੀ ਵਾਲਾ ਮਨੁੱਖ ਸਾਫ਼ ਪਾਣੀ ਵਿੱਚ ਆਪਣਾ ਮੂੰਹ ਦੇਖ ਕੇ ਵਾਰ-ਵਾਰ ਆਪਣੀ ਪੱਗ, ਦਾੜ੍ਹੀ, ਮੁੱਛਾਂ ਸਵਾਰ ਰਿਹਾ ਸੀ ਅਤੇ ਆਪਣੀ ਦੇਹ ਤੇ ਸ਼ਕਲ ਨੂੰ ਦੇਖ ਦੇਖ ਕੇ ਖੁਸ਼ ਹੋ ਰਿਹਾ ਸੀ। ਤਦੋਂ ਉਸ ਦੇ ਪਰਥਾਏ ਸਤਿਗੁਰੂ ਜੀ ਇਹ ਪਾਵਨ ਸ਼ਬਦ ਉਚਾਰਨ ਕਰ ਰਹੇ ਹਨ। ਸੂਰਤ ਦੇਖ ਨ ਭੂਲ ਗਵਾਰਾ, ਮਿਥਨ ਮੋਹਾਰਾ ਝੂਠ ਪਸਾਰਾ। ਹੇ ਗਵਾਰਾ ਮੂਰਖ ਮਨੁੱਖ, ਤੂੰ ਆਪ ਦੀ ਵਾ ਹੋਰਨਾਂ ਦੀ ਸੁੰਦਰ ਸੂਰਤ ਸ਼ਕਲ ਦੇਖ ਕਰਕੇ ਭੁੱਲਣਾ ਨਾ ਕਰ। ਜੋ ਤੈਨੂੰ ਮਿਥਨ ਝੂਠਾ ਅਣਹੋਇਆ ਮੋਹਾਰਾ ਮੋਹ ਪ੍ਰਤੀਤ ਹੋ ਰਿਹਾ, ਇਹ ਝੂਠਾ ਹੀ ਪਸਾਰਾ ਫੈਲਾਅ ਹੈ। ਜਗ ਮਹਿ ਕੋਈ ਰਹਿਣ ਨ ਪਾਏ, ਨਿਹਚਲ ਏਕ ਨਾਰਾਇਣਾ। ਇਸ ਜੱਗ ਸੰਸਾਰ ਵਿੱਚ ਕੋਈ ਵੀ ਰਹਿਣਾ ਨਹੀਂ ਪਾਉਂਦਾ, ਕੇਵਲ ਇੱਕ ਨਾਰਾਇਣ ਪਰਮੇਸ਼ਰ ਹੀ ਸਦੀਵੀ ਨਿਹਚਲ ਅਚਲ ਸਰੂਪ ਹੈ। ਗੁਰ ਪੂਰੇ ਕੀ ਪਉ ਸਰਣਾਈ, ਮੋਹ ਸੋਗ ਸਭ ਭਰਮ ਮਿਟਾਈ। ਹੇ ਭਾਈ, ਇਸ ਕਰਕੇ ਪੂਰਨ ਗੁਰਾਂ ਦੀ ਸ਼ਰਨ ਵਿੱਚ ਪੈਣਾ ਕਰ। ਸ਼ਰੀਰਾਂ ਦਾ ਮੋਹ ਸਨੇਹ ਪਦਾਰਥਾਂ ਦੇ ਵਿਛੜਨੇ ਕਰਕੇ ਸੋਗ ਗਮ ਅਤੇ ਸਰੂਪ ਦੇ ਸਾਰੇ ਭਰਮ ਨੂੰ ਮਿਟਾਉਣਾ ਕਰ। ਵਾ ਗੁਰੂ ਜੀ ਮੇਟ ਦਿੰਦੇ ਹਨ। ਏਕੋ ਮੰਤਰ ਦ੍ਰਿੜਾਏ ਔਖਦ, ਸਚ ਨਾਮ ਰਿਦ ਗਾਇਣਾ। ਗੁਰੂ ਜੀ ਸਭ ਰੋਗਾਂ ਦੀ ਔਸ਼ਧੀ ਦਵਾਈ ਰੂਪ ਇੱਕ ਵਾਹਿਗੁਰੂ ਮੰਤਰ ਦ੍ਰਿੜ ਕਰਵਾ ਦਿੰਦੇ ਹਨ। ਇਸ ਲਈ ਗੁਰਾਂ ਦੁਆਰਾ ਸੱਚਾ ਨਾਮ ਪ੍ਰਾਪਤ ਕਰਕੇ ਆਪਣੇ ਰਿੱਧ ਹਿਰਦੇ ਵਿੱਚ ਗਾਉਣਾ ਕਰ। ਜਿਸ ਨਾਮੈ ਕੋ ਤਰਸਹਿ ਬਹੁ ਦੇਵਾ, ਸਗਲ ਭਗਤ ਜਾ ਕੀ ਕਰਦੇ ਸੇਵਾ। ਜਿਸ ਪਰਮੇਸ਼ਰ ਦੇ ਨਾਮ ਨੂੰ ਬਹੁਤ ਸਾਰੇ ਦੇਵੀ ਦੇਵਤੇ ਤਰਸਦੇ ਫਿਰਦੇ ਹਨ, ਸਾਰੇ ਭਗਤ ਜਿਸ ਪ੍ਰਭੂ ਦੀ ਭਗਤੀ ਰੂਪ ਸੇਵਾ ਟਹਿਲ ਕਰਦੇ ਹਨ। ਅਨਾਥਾ ਨਾਥ ਦੀਨ ਦੁਖ ਭੰਜਨ, ਸੋ ਗੁਰ ਪੂਰੇ ਤੇ ਪਾਇਣਾ। ਜੋ ਪ੍ਰਭੂ ਅਨਾਥਾਂ ਯਤੀਮਾਂ ਦਾ ਨਾਥ ਮਾਲਕ ਸੁਆਮੀ ਹੈ ਅਤੇ ਦੀਨ ਗਰੀਬਾਂ ਦੇ ਦੁੱਖਾਂ ਨੂੰ ਭੰਜਨ ਨਾਸ਼ ਕਰਨ ਵਾਲਾ ਹੈ, ਉਹ ਪ੍ਰਭੂ ਪੂਰਨ ਗੁਰਾਂ ਤੋਂ ਹੀ ਪਾਉਣਾ ਕਰੀਦਾ ਹੈ। ਹੋਰ ਦੁਆਰਾ ਕੋਇ ਨ ਸੂਝੈ, ਤ੍ਰਿਭਵਨ ਧਾਵੈ ਤਾ ਕਿਛੂ ਨ ਬੂਝੈ।
ਪਾਤਸ਼ਾਹ ਫਰਮਾਉਂਦੇ ਆ ਕਿ ਗੁਰਾਂ ਤੋਂ ਬਗੈਰ ਕੋਈ ਵੀ ਐਸਾ ਦੁਆਰਾ ਦਰ ਨਹੀਂ ਸੁੱਝਦਾ, ਨਹੀਂ ਦਿਸਦਾ ਜਿੱਥੇ ਨਾਮ ਦੀ ਪ੍ਰਾਪਤੀ ਹੋ ਸਕੇ। ਜੇਕਰ ਕੋਈ ਮਨੁੱਖ ਤ੍ਰਿਭਵਨ ਤਿੰਨਾਂ ਲੋਕਾਂ ਵਿੱਚ ਦੌੜਦਾ ਵੀ ਫਿਰੇ ਤਾਂ ਵੀ ਕਹਿੰਦੇ ਕੁਝ ਵੀ ਬੁੱਝਦਾ ਨਹੀਂ ਹੈ, ਤੇ ਤਾਂ ਵੀ ਕਹਿੰਦੇ ਉਹ ਕੁਝ ਵੀ ਬੁੱਝ ਨਹੀਂ ਸਕਦਾ, ਕੁਝ ਵੀ ਸਮਝ ਨਹੀਂ ਸਕਦਾ। ਉਹ ਨਾਮ ਦੀ ਪ੍ਰਾਪਤੀ ਤੋਂ ਬਗੈਰ ਉਹਨੂੰ ਕੁਝ ਵੀ ਨਹੀਂ ਸੁੱਝਦਾ। ਨਾਮ ਦੀ ਪ੍ਰਾਪਤੀ ਜਿੱਥੇ ਹੋ ਸਕੇ। ਜੇਕਰ ਕਹਿੰਦੇ ਕੋਈ ਮਨੁੱਖ ਤਿੰਨਾਂ ਲੋਕਾਂ ਵਿੱਚ ਦੌੜਦਾ ਫਿਰੇ ਤੇ ਉਹਨੂੰ ਕੁਝ ਨਹੀਂ ਸੁੱਝਦਾ ਬੁੱਝਦਾ। ਸਤਿਗੁਰ ਸਾਹੁ ਭੰਡਾਰ ਨਾਮ ਜਿਸ, ਇਹੋ ਰਤਨ ਤਿਸੈ ਤੇ ਪਾਇਣਾ। ਸਤਿਗੁਰੂ ਹੀ ਐਸਾ ਸ਼ਾਹੂਕਾਰ ਰੂਪ ਹੈ ਜਿਸ ਦੇ ਪਾਸ ਪਰਮੇਸ਼ਰ ਦੇ ਨਾਮ ਦਾ ਭੰਡਾਰ ਖਜ਼ਾਨਾ ਹੈ। ਇਹ ਨਾਮ ਰੂਪੀ ਰਤਨ ਤਿਸੈ ਕਹੀਏ ਉਸ ਗੁਰੂ ਤੋਂ ਹੀ ਪਾਉਣਾ ਕਰੀਦਾ ਹੈ। ਜਾ ਕੀ ਧੂਰ ਕਰੇ ਪੁਨੀਤਾ, ਸੁਰ ਨਰ ਦੇਵ ਨ ਪਾਵਹਿ ਮੀਤਾ। ਜਿਸ ਗੁਰੂ ਪ੍ਰਭੂ ਦੀ ਚਰਨ ਧੂੜੀ ਪੁਨੀਤਾ ਪਵਿੱਤਰ ਕਰਦੀ ਹੈ, ਹੇ ਮੀਤਾ ਮਿੱਤਰ, ਜਿਸ ਧੂੜੀ ਨੂੰ ਸੁਰ ਦੇਵਤੇ ਨਰ ਮਨੁੱਖ ਅਤੇ ਦੇਵ ਦੈਵੀ ਸੰਪਦਾ ਵਾਲੇ ਵੀ ਨਹੀਂ ਪਾ ਸਕਦੇ। ਸਤਿਪੁਰਖ ਸਤਿਗੁਰ ਪਰਮੇਸ਼ਰ, ਜਿਸ ਭੇਟਤ ਪਾਰ ਪਰਾਇਣਾ। ਸੱਚੇ ਪੁਰਖ ਸਤਿਗੁਰੂ ਜੀ ਪਰਮੇਸ਼ਰ ਪ੍ਰਭੂ ਦਾ ਸਰੂਪ ਹਨ, ਜਿਸ ਨਾਲ ਭੇਟਤ ਮਿਲ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਪਰਾਇਣਾ ਪੈਣਾ ਕਰੀਦਾ ਹੈ। ਪਾਰਜਾਤ ਲੋੜਹਿ ਮਨ ਪਿਆਰੇ, ਕਾਮ ਧੇਨ ਸੋਹੀ ਦਰਬਾਰੇ। ਹੇ ਪਿਆਰੇ, ਜੇਕਰ ਤੂੰ ਆਪਣੇ ਮਨ ਵਿੱਚ ਪਾਰਜਾਤ ਕਲਪ ਬ੍ਰਿਛ ਨੂੰ ਲੋੜਹਿ ਚਾਹੁੰਦਾ ਹੈ ਕਿ ਉਹ ਕਲਪ ਬ੍ਰਿਛ ਮੇਰੇ ਵਿਹੜੇ ਵਿੱਚ ਲੱਗ ਜਾਵੇ ਅਤੇ ਕਾਮ ਧੇਨ ਕਾਮਨਾ ਨੂੰ ਪੂਰੀ ਕਰਨ ਵਾਲੀ ਗਊ ਮੇਰੇ ਦੁਆਰੇ ਤੇ ਸ਼ੋਭਨੀਕ ਹੋਵੇ, ਅਥਵਾ ਪਿਆਰੇ ਵਾਹਿਗੁਰੂ ਦਾ ਪ੍ਰੇਮ ਰੂਪੀ ਪਾਰਜਾਤ ਰੁੱਖ ਚਾਹੁਣਾ ਕਰੋ ਅਤੇ ਜੋ ਗੁਰਾਂ ਦੇ ਦਰਬਾਰ ਵਿੱਚ ਸਾਧ ਸੰਗਤ ਰੂਪੀ ਕਾਮ ਧੇਨ ਸ਼ੋਭ ਰਹੀ ਉਸ ਵਿੱਚ ਇਸਤਤ ਹੋਣਾ ਕਰੋ। ਤ੍ਰਿਪਤ ਸੰਤੋਖ ਸੇਵਾ ਗੁਰ ਪੂਰੇ, ਨਾਮ ਕਮਾਏ ਰਸਾਇਣਾ। ਆਤਮ ਤ੍ਰਿਪਤੀ ਕਰਕੇ ਸੰਤੋਖੀ ਤੇ ਪੂਰਨ ਗੁਰਾਂ ਦੀ ਭਗਤੀ ਰੂਪੀ ਸੇਵਾ ਟਹਿਲ ਕਰੋ ਅਤੇ ਰਸਾਇਣਾ ਰਸਾਂ ਦੇ ਘਰ ਪ੍ਰਭੂ ਦੇ ਨਾਮ ਨੂੰ ਕਮਾਉਣਾ ਕਰੋ। ਅਥਵਾ ਜੋ ਪੂਰਨ ਗੁਰਾਂ ਦੀ ਸੇਵਾ ਕਰਦੇ ਹਨ ਉਹ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤ ਹੋ ਜਾਂਦੇ ਹਨ ਅਤੇ ਸਵਰਗ ਆਦਿ ਦੇ ਪਦਾਰਥਾਂ ਵੱਲੋਂ ਵੀ ਸੰਤੋਖ ਧਾਰਨ ਕਰ ਲੈਂਦੇ ਹਨ। ਜਿਵੇਂ ਰਸਾਇਣ ਕਹਿੰਦੇ ਸੋਧੇ ਹੋਏ, ਇਹ ਸੋਧੇ ਹੋਏ ਕਹਿੰਦੇ ਜਿਵੇਂ ਭਾਵ ਕਿ ਜਿਵੇਂ ਸੋਧਿਆ ਹੋਇਆ ਜਿਹੜਾ ਕੋਈ ਰਸਾਇਣ ਹੁੰਦਾ।
ਸੋਧੇ ਹੋਏ ਪਾਰੇ ਨੂੰ ਕਲੀ ਉੱਪਰ ਪਾ ਕੇ ਚਾਂਦੀ ਅਤੇ ਤਾਂਬੇ ਉੱਪਰ ਪਾ ਕੇ ਸੋਨਾ ਬਣਾ ਲਈਦਾ। ਇਸੇ ਪ੍ਰਕਾਰ ਨਾਮ ਦੀ ਕਮਾਈ ਨਾਲ ਕਲੀ ਦੀ ਨਿਆਈ ਉਪਾਸ਼ਕ ਲੋਕ ਇਸ਼ਟ ਦੇਵਤਾ ਦਾ ਰੂਪ ਹੋ ਜਾਂਦੇ ਹਨ ਅਤੇ ਤਾਂਬੇ ਦੀ ਨਿਆਈ ਪੂਰਨ ਅਧਿਕਾਰੀ ਪੁਰਖ ਸ਼ੁੱਧ ਸਰੂਪ ਬ੍ਰਹਮ ਦਾ ਹੀ ਰੂਪ ਹੋ ਜਾਂਦੇ ਹਨ। ਗੁਰ ਕੈ ਸ਼ਬਦ ਮਰੈ ਪੰਚ ਧਾਤੂ, ਭੈ ਪਾਰ ਬ੍ਰਹਮ ਹੋਵੈ ਨਿਰਮਲਾ ਤੂ। ਪਾਤਸ਼ਾਹ ਫਰਮਾਉਂਦੇ ਆ ਕਿ ਹੇ ਭਾਈ, ਜੇਕਰ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਤੇਰੇ ਅੰਦਰੋਂ ਇਹ ਪੰਚ ਧਾਤੂ, ਪੰਜ ਵਿਸ਼ੇ ਸ਼ਬਦ, ਸਪਰਸ਼, ਰੂਪ, ਰਸ, ਗੰਧ ਜਾਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਮਰ ਜਾਣ, ਤਦੋਂ ਪਰਮੇਸ਼ਰ ਦੇ ਭੈ ਡਰ ਨੂੰ ਧਾਰਨ ਕਰਕੇ ਤੂੰ ਮਾਇਆ ਦੀ ਮੈਲ ਤੋਂ ਰਹਿਤ ਨਿਰਮਲਾ ਕਹੀਏ ਉਜਲ ਹੋ ਜਾਵੇਂਗਾ। ਪਾਰਸ ਜਬ ਭੇਟੈ ਗੁਰ ਪੂਰਾ, ਤਾ ਪਾਰਸ ਪਰਸ ਦਿਖਾਇਣਾ। ਜਦੋਂ ਪੂਰਨ ਗੁਰੂ ਰੂਪ ਪਾਰਸ ਭੇਟੈ ਮਿਲ ਪੈਂਦਾ ਹੈ, ਤਦੋਂ ਪਾਰਸ ਰੂਪ ਗੁਰੂ ਨਾਲ ਸਪਰਸ਼ ਕਰਕੇ ਗੁਰੂ ਬ੍ਰਹਮ ਨੂੰ ਦਿਖਾਇਣਾ ਦਿਖਾ ਦਿੰਦਾ ਹੈ। ਕਈ ਬੈਕੁੰਠ ਨਾਹੀ ਲਵੈ ਲਾਗੇ, ਮੁਕਤ ਬਪੜੀ ਪੀ ਗਿਆਨੀ ਤਿਆਗੇ। ਕਈ ਬੈਕੁੰਠ ਸਵਰਗਾਂ ਦੇ ਸੁੱਖ ਵੀ ਆਤਮ ਆਨੰਦ ਦੇ ਲਵੈ ਕੋਲ ਬਰਾਬਰ ਨਹੀਂ ਲੱਗ ਸਕਦੇ। ਬੈਕੁੰਠ ਦੀਆਂ ਸਲੋਕ, ਸਮੀਪ, ਸਰੂਪ, ਸਜੁਜ ਇਹ ਮੁਕਤੀਆਂ ਦੀ ਇੱਛਾ ਵੀ ਬਪੜੀ ਵਿਚਾਰੀ ਤੁਛ ਮਾਤਰ ਜਾਣ ਕੇ ਗਿਆਨਵਾਨ ਮਨੁੱਖ ਤਿਆਗ ਦਿੰਦਾ ਹੈ। ਏਕੰਕਾਰ ਸਤਿਗੁਰ ਤੇ ਪਾਈਐ, ਹਉ ਬਲ ਬਲ ਗੁਰ ਦਰਸਾਇਣਾ। ਏਕੰਕਾਰ ਅਦੁੱਤੀ ਬ੍ਰਹਮ ਸਤਿਗੁਰਾਂ ਤੋਂ ਹੀ ਪ੍ਰਾਪਤ ਕਰੀਦਾ ਹੈ। ਹਉ ਮੈਂ ਗੁਰਾਂ ਦੇ ਦਰਸਾਇਣਾ, ਭਾਵ ਦਰਸ਼ਨਾਂ ਤੋਂ ਬਲਿਹਾਰ ਕੁਰਬਾਨ ਜਾਂਦਾ ਹਾਂ। ਗੁਰ ਕੀ ਸੇਵ ਨ ਜਾਣੈ ਕੋਈ, ਗੁਰ ਪਾਰ ਬ੍ਰਹਮ ਅਗੋਚਰ ਸੋਈ। ਗੁਰੂ ਦੀ ਸੇਵ ਟਹਿਲ ਕਰਨੀ ਕੋਈ ਅਲਪੱਗ ਜੀਵ ਨਹੀਂ ਜਾਣ ਸਕਦਾ। ਗੁਰੂ ਪਾਰ ਬ੍ਰਹਮ ਪਰਮੇਸ਼ਰ ਸਰੂਪ ਹਨ ਅਤੇ ਉਹ ਅਗੋਚਰ ਇੰਦਰੀਆਂ ਦੇ ਅਵਿਸ਼ੇ ਪ੍ਰਭੂ ਗੁਰੂ ਰੂਪ ਹੈ। ਵਾ ਗੁਰੂ ਸੋਈ ਪਾਰ ਬ੍ਰਹਮ ਅਗੋਚਰ ਦਾ ਸਰੂਪ ਹਨ। ਜਿਸਨੋ ਲਾਇ ਲਏ ਸੋ ਸੇਵਕ, ਜਿਸ ਵੱਡ ਭਾਗ ਮਥਾਇਣਾ। ਜਿਸ ਮਨੁੱਖ ਨੂੰ ਗੁਰੂ ਜੀ ਆਪਣੀ ਸੇਵਾ ਵਿੱਚ ਲਾ ਲੈਂਦੇ, ਉਹ ਹੀ ਅਸਲ ਸੇਵਕ ਦਾਸ ਹੈ। ਪਰੰਤੂ ਸੇਵਾ ਵਿੱਚ ਉਹ ਲੱਗਦਾ ਜਿਸ ਦੇ ਮਥਾਇਣਾ ਮੱਥੇ ਦੇ ਵੱਡੇ ਭਾਗ ਹਨ। ਗੁਰ ਕੀ ਮਹਿਮਾ ਵੇਦ ਨ ਜਾਣਹਿ, ਤੁਛ ਮਾਤ ਸੁਣ ਸੁਣ ਵਖਾਣਹਿ।
ਗੁਰਾਂ ਦੀ ਜਿਹੜੀ ਮਹਿਮਾ ਹੈ, ਵਡਿਆਈ ਨੂੰ ਚਾਰੇ ਵੇਦ ਵੀ ਨਹੀਂ ਜਾਣ ਸਕਦੇ। ਹਰੀ ਕੋਲੋਂ ਸੁਣ ਸੁਣ ਕੇ ਉਹ ਤੁਛ ਮਾਤਰ ਹੀ ਵਖਾਣ ਇਹ ਕਥਨ ਕਰਦੇ ਹਨ। ਪਾਰ ਬ੍ਰਹਮ ਅਪਰੰਪਰ ਸਤਿਗੁਰ, ਜਿਸ ਸਿਮਰਤ ਮਨ ਸੀਤ ਲਾਇਣਾ। ਸਤਿਗੁਰੂ ਪਰੇ ਤੋਂ ਪਰੇ ਸ੍ਰੇਸ਼ਟ ਪਾਰ ਬ੍ਰਹਮ ਪਰਮੇਸ਼ਰ ਦਾ ਸਰੂਪ ਹਨ, ਜਿਸ ਦਾ ਸਿਮਰਨ ਕਰਦਿਆਂ ਮਨ ਹਿਰਦਾ ਸੀਤ ਲਾਇਣਾ ਸ਼ੀਤਲ ਹੋ ਜਾਂਦਾ ਹੈ। ਜਾ ਕੀ ਸੋਇ ਸੁਣੀ ਮਨ ਜੀਵੈ, ਹਿਰਦੈ ਵਸੈ ਤਾ ਠੰਡਾ ਥੀਵੈ। ਜਿਸ ਦੀ ਸੋਇ ਸ਼ੋਭਾ ਸੁਣ ਕਰਕੇ ਮਨ ਹਿਰਦਾ ਜਿਉਂਦਾ ਹੋ ਜਾਂਦਾ ਹੈ। ਜੇ ਗੁਰੂ ਵਾ ਗੁਰੂ ਦੀ ਸ਼ੋਭਾ ਹਿਰਦੇ ਵਿੱਚ ਵਸ ਜਾਵੇ, ਤਦੋਂ ਤ੍ਰਿਸ਼ਨਾ ਈਰਖਾ ਦੀ ਤਪਸ਼ ਤੋਂ ਰਹਿਤ ਹੋ ਕੇ ਠੰਡਾ ਸ਼ੀਤਲ ਹੋ ਜਾਂਦਾ ਹੈ। ਗੁਰ ਮੁਖੋ ਅਲਾਏ ਤਾ ਸੋਭਾ ਪਾਏ, ਤਿਸ ਜਮ ਕੈ ਪੰਥ ਨ ਪਾਇਣਾ। ਜਦੋਂ ਕੋਈ ਵੀ ਗੁਰੂ ਦੇ ਜਸ ਨੂੰ ਮੂੰਹੋਂ ਅਲਾਏ ਉਚਾਰਨ ਕਰਦਾ ਹੈ, ਤਦੋਂ ਸ਼ੋਭਾ ਵਡਿਆਈ ਪਾਉਣਾ ਕਰਦਾ, ਫਿਰ ਗੁਰੂ ਉਸ ਨੂੰ ਜਮਦੂਤਾਂ ਦੇ ਪੰਥ ਰਸਤੇ ਨਹੀਂ ਪਾਉਣਾ ਕਰਦਾ। ਸੰਤਨ ਕੀ ਸਰਣਾਈ ਪੜਿਆ, ਜੀਉ ਪ੍ਰਾਣ ਤਨ ਆਗੈ ਧਰਿਆ। ਜੋ ਵੀ ਪੁਰਖ ਸ਼ਾਂਤ ਚਿੱਤ ਮਹਾਤਮਾ ਦੀ ਸ਼ਰਨ ਵਿੱਚ ਪੜਿਆ ਪਿਆ ਹੈ ਅਤੇ ਉਸਨੇ ਆਪਣੀ ਜੀਉ ਜ਼ਿੰਦਗੀ, ਪ੍ਰਾਣ, ਸਵਾਸ, ਧਨ, ਵਿਭੂਤੀ ਆਦਿ ਨੂੰ ਉਹਨਾਂ ਸੰਤਾਂ ਦੇ ਅੱਗੇ ਧਰਿਆ ਰੱਖ ਦਿੱਤਾ, ਉਹ ਬੇਨਤੀ ਕਰਦਾ ਹੈ, ਸੇਵਾ ਸੁਰਤ ਨ ਜਾਣਾ ਕਾਈ, ਤੁਮ ਕਰੋ ਦਇਆ ਕਿਰਮਾਇਣਾ। ਹੇ ਪ੍ਰਭੂ, ਮੈਂ ਤੇਰੀ ਭਗਤੀ ਰੂਪੀ ਸੇਵਾ ਟਹਿਲ ਦੀ ਕਾਈ ਕੋਈ ਵੀ ਸੁਰਤ ਗਿਆਤ ਨਹੀਂ ਜਾਣਦਾ। ਤੇਰੀ ਸੇਵਾ ਵਿੱਚ ਸੁਰਤ ਸ੍ਰੇਸ਼ਟ ਪ੍ਰੀਤੀ ਕਰਨੀ ਕੁਝ ਵੀ ਨਹੀਂ ਜਾਣਦਾ। ਇਸ ਕਰਕੇ ਮੇਰੇ ਕਿਰਮਾਇਣ ਕਿਰਮ ਛੋਟੇ ਦਾਸ ਉੱਪਰ ਤੂੰ ਆਪਣੀ ਦਇਆ ਮਿਹਰ ਕਰਨਾ ਕਰ। ਨਿਰਗੁਣ ਕਉ ਸੰਗ ਲੇਹ ਰਲਾਏ, ਕਰ ਕਿਰਪਾ ਮੋਹਿ ਟਹਿਲੈ ਲਾਏ। ਹੇ ਪ੍ਰਭੂ, ਮੈਨੂੰ ਗੁਣਹੀਣ ਨੂੰ ਆਪਣੇ ਸੰਤਾਂ ਦੇ ਸੰਗ ਨਾਲ ਰਲਾ ਮਿਲਾ ਲੈਣਾ ਕਰ। ਆਪਣੀ ਕਿਰਪਾ ਮਿਹਰ ਕਰਕੇ ਮੈਨੂੰ ਉਹਨਾਂ ਸੰਤਾਂ ਦੀ ਵਾ ਆਪਣੀ ਭਗਤੀ ਰੂਪੀ ਸੇਵਾ ਟਹਿਲ ਵਿੱਚ ਲਾਉਣਾ ਕਰ। ਪੱਖਾ ਫੇਰੋ ਪੀਸੋ ਸੰਤ ਆਗੈ, ਚਰਨ ਧੋਇ ਸੁਖ ਪਾਇਣਾ। ਮੈਂ ਉਹਨਾਂ ਸੰਤ ਜਨਾਂ ਅੱਗੇ ਗਰਮੀ ਦੀ ਰੁੱਤ ਵਿੱਚ ਪੱਖਾ ਫੇਰਨਾ ਕਰਾਂ ਅਤੇ ਚੱਕੀ ਵਿੱਚ ਦਾਣੇ ਪੀਸਣਾ ਕਰਾਂ ਅਤੇ ਉਹਨਾਂ ਦੇ ਚਰਨਾਂ ਨੂੰ ਧੋ ਕੇ ਸੁੱਖ ਪਾਉਣਾ ਕਰਾਂ, ਅਥਵਾ ਸੰਸਾਰ ਵੱਲੋਂ ਪੱਖ ਫੇਰ ਕੇ ਸਤਸੰਗੀ ਬਣਨ ਰੂਪ ਪੱਖਾ ਫੇਰਨਾ ਕਰਾਂ। ਸ਼ਰਵਣ ਮੰਨਣ ਤੇ ਨਿਧਿਆਸਨ ਰੂਪ ਚੱਕੀ ਦੇ ਪੁੜਾਂ ਵਿੱਚ ਪ੍ਰਮਾਣਗਤ, ਪ੍ਰਮੇਗਤ ਤੇ ਵਿਪਰਜੇ ਸੰਸਿਆਂ ਰੂਪ ਦਾਣਿਆਂ ਨੂੰ ਪੀਸਣਾ ਕਰਾਂ ਅਤੇ ਗੁਰਾਂ ਦੇ ਚਰਨ ਕਮਲਾਂ ਨੂੰ ਪ੍ਰੇਮ ਰੂਪ ਜਲ ਨਾਲ ਧੋ ਕੇ ਆਤਮਿਕ ਸੁਖ ਪਾਉਣਾ ਕਰਾਂ।
ਬਹੁਤ ਦੁਆਰੇ ਭ੍ਰਮ ਭ੍ਰਮ ਆਇਆ, ਤੁਮਰੀ ਕਿਰਪਾ ਤੇ ਤੁਮ ਸਰਣ ਆਇਆ। ਹੇ ਪ੍ਰਭੂ, ਮੈਂ ਬੇਅੰਤ ਜੂਨਾਂ ਰੂਪੀ ਦਰਵਾਜ਼ਿਆਂ ਵਿੱਚ ਭਟਕਦਾ ਭਰਮਦਾ ਭਰਮਦਾ ਇਸ ਮਨੁੱਖਾ ਜਨਮ ਵਿੱਚ ਆ ਕੇ ਪ੍ਰਾਪਤ ਹੋਇਆ ਹਾਂ। ਹੁਣ ਤੇਰੀ ਕਿਰਪਾ ਮਿਹਰ ਤੋਂ ਹੀ ਤੇਰੀ ਸ਼ਰਨ ਵਿੱਚ ਆਇਆ ਹਾਂ। ਸਦਾ ਸਦਾ ਸੰਤੈ ਸੰਗ ਰਾਖੋ, ਏਹੁ ਨਾਮ ਦਾਨ ਦੇਵਾਇਣਾ। ਹੇ ਪ੍ਰਭੂ, ਮੈਨੂੰ ਹਮੇਸ਼ਾ ਹਮੇਸ਼ਾ ਆਪਣੇ ਸੰਤਾਂ ਦੇ ਜਨਾਂ ਦੇ ਨਾਲ ਰੱਖਣਾ ਕਰੋ। ਜੋ ਤੇਰੇ ਨਾਮ ਦਾ ਦਾਨ ਹੈ, ਇਹ ਮੈਨੂੰ ਉਹਨਾਂ ਪਾਸੋਂ ਦੇਵਾਇਣਾ ਦਿਵਾਉਣਾ ਕਰੋ। ਭਏ ਕਿਰਪਾਲ ਗੁਸਾਈ ਮੇਰੇ, ਦਰਸ਼ਨ ਪਾਇਆ ਸਤਿਗੁਰ ਪੂਰੇ। ਇਉਂ ਬੇਨਤੀ ਕਰਨ ਤੋਂ ਜਦੋਂ ਮੇਰੇ ਸੁਆਮੀ ਗੁਸਾਈ ਮਾਲਕ ਪ੍ਰਭੂ ਜੀ ਕਿਰਪਾਲੂ ਹੋਏ, ਮਿਹਰਬਾਨ ਹੋਏ, ਤਦੋਂ ਮੈਂ ਪੂਰਨ ਸਤਿਗੁਰਾਂ ਦਾ ਦਰਸ਼ਨ ਦੀਦਾਰ ਪਾਉਣਾ ਕੀਤਾ। ਸੂਖ ਸਹਿਜ ਸਦਾ ਆਨੰਦਾ, ਨਾਨਕ ਦਾਸ ਦਸਾਇਣਾ। ਫਿਰ ਕਹਿੰਦੇ ਸੁੱਤੇ ਸਿੱਧ ਹੀ ਸਦਾ ਸਦੀਵ ਰਹਿਣ ਵਾਲੇ ਸੁਖ ਸਰੂਪ ਪ੍ਰਭੂ ਦਾ ਆਨੰਦ ਪ੍ਰਾਪਤ ਹੋਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਗੁਰਸਿੱਖੋ, ਐਸਾ ਜੀਵਨ ਬਣਾ ਕੇ ਸੇਵਕਾਂ ਦੇ ਦਸਾਇਣਾ ਸੇਵਕ ਹੋਣਾ ਕਰੋ, ਦਾਸ ਹੋਣਾ ਕਰੋ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।